ਮੈਂ ਸਰਵਣ ਸਿੰਘ ਪੰਗੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਿਹਾ ਤੁਸੀਂ ਮੇਰੇ ਮਗਰ ਦੇਖ ਰਹੇ ਜੇ ਇੱਥੇ ਲਗਾਤਾਰ ਕਿਸਾਨਾਂ ਦੀ ਆਮਦਨ ਆਮਦ ਵੱਧ ਰਹੀ ਹੈਗੀ ਆ ਔਰ ਇੱਥੇ ਅੰਮ੍ਰਿਤਸਰ ਜ਼ਿਲ੍ਹੇ ਦਾ ਜਥਾ ਤੁਸੀਂ ਦੇਖ ਰਹੇ ਹੋ ਲਗਾਤਾਰ ਤੇ ਅਸੀਂ ਅਪੀਲ ਕਰ ਰਹੇ ਹਾਂ ਕਿ 31 ਅਗਸਤ ਨੂੰ 200 ਦਿਨ ਪੂਰੇ ਹੋ ਰਹੇ ਉਸ ਤੋਂ ਪਹਿਲਾਂ ਜਿੰਨੇ ਵੀ ਚਾਹੇ ਉੱਤਰ ਭਾਰਤ ਦੇ ਸੂਬੇ ਵੱਤੋਂ ਵੱਤ ਕਿਸਾਨਾਂ ਨੂੰ ਇੱਥੇ ਪਹੁੰਚਣ ਦੀ ਅਪੀਲ ਕਰਦੇ ਆਂ ਔਰ ਬਿਲਕੁਲ ਇਹ ਸਰਕਾਰ ਕੋਲੇ ਮੋਦੀ ਸਰਕਾਰ ਕੋਲੇ ਐਨਐਸਪੀ ਗਰੰਟੀ ਕਾਨੂੰਨ ਪਾਸ ਕਰਵਾਵਾਂਗੇ ਇਹ ਦਾਵਾ ਆ ਔਰ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਾਵਾਂਗੇ ਇਹਨਾਂ ਨੂੰ ਮੰਗਾ ਮੰਨਣੀਆਂ ਪੈਣਗੀਆਂ ਔਰ ਜਿਸ ਤਰ੍ਹਾਂ ਅਸੀਂ ਸੁਣ ਰਹੇ ਹਾਂ ਜੇ ਕੋਲਕਾਤਾ ਦੀ ਟ੍ਰੇਨੀ ਡਾਕਟਰ ਜਿਹਦੀ ਜਿੰਸੀ ਜਾਤੀ ਤੋਂ ਬਾਅਦ ਹਤਿਆ ਕੀਤੀ ਗਈ ਆ ਅਜੇ ਤੱਕ ਉਹਦਾ ਇਨਸਾਫ ਨਹੀਂ ਸੀ ਮਿਲਿਆਗਾ ਹੁਣ ਅਸੀਂ ਦੇਖਿਆ ਜਿਵੇਂ ਰਾਜਸਥਾਨ ਚ ਵੀ ਘਟਨਾਵਾਂ ਹੋਈਆਂ ਔਰ ਥਾਣੇ ਮਹਾਰਾਸ਼ਟਰ ਦੇ ਵਿੱਚ ਜਦੋਂ ਲੜਕੀਆਂ ਨਾਲ ਜਿੰਸੀ ਜਾਤੀ ਹੋਈ ਜਾਂ ਫਿਰ ਉੱਥੋਂ ਦੇ ਲੋਕਾਂ ਨੇ ਰੇਲ ਜਾਮ ਕਰਕੇ ਵਿਰੋਧ ਕੀਤਾ ਕਿ ਤਰਕੇਵੇਂ ਬਰਬਰਤਾਪੂਰਨ ਜਿਹੜੀ ਡਬਲ ਇੰਜਨ ਦੀ ਸਰਕਾਰ ਹੈ ਉਹਨਾਂ ਨੇ ਕੁੱਟ ਕੇ ਲੋਕਾਂ ਨਾਲ ਜ਼ਬਰ ਕਰਕੇ ਇਨਸਾਫ ਦੇਣ ਦੀ بجائے ਧੱਕਾ ਕੀਤਾ ਹੈਗਾ ਇਸ ਤਰੀਕੇ ਨਾਲ ਐਸਸੀ ਐਸਟੀ ਸਮਾਜ ਵੱਲੋਂ ਕੱਲ ਭਾਰਤ ਬੰਦ ਦਾ ਸੱਦਾ ਸੀਗਾ ਤੋਂ ਉਹਨਾਂ ਨੇ ਉਸ ਫੈਸਲੇ ਦੇ ਵਿੱਚ ਰੱਖਸ਼ਨ ਦੇ ਵਿੱਚ ਵੀ ਹੋਰ ਰੱਖਸ਼ਨ ਵੰਡਣ ਦੇ ਵਿਰੋਧ ਵਿੱਚ ਜੋ ਉਹਨਾਂ ਦਾ ਹੱਕ ਮੰਗਦਾ ਸੀ ਭਾਰਤ ਬੰਦਾ ਜਿਵੇਂ ਬਿਹਾਰ ਤੇ ਅੰਨ ਸੂਬਿਆਂ ਦੇ ਵਿੱਚ ਜਬਰ ਕੀਤਾ ਗਿਆ ਕੁੱਟਿਆ ਮਾਰਿਆ ਗਿਆ ਉਹਦੀ ਅਸੀਂ ਨਿੰਦਾ ਕਰਦੇ ਹੈਗੇ ਆਂ ਪੰਜਾਬ ਦੇ ਵਿੱਚ ਵੀ ਸਰਕਾਰੀ ਕਾਲਜਾਂ ਦਾ ਨਿੱਜੀਕਰਨ ਹੋ ਰਿਹਾ ਹੈਗਾ ਵਿਦਿਆਰਥੀ ਹੜਤਾਲਦੇ ਆ ਕਿ ਨਹੀਂ ਹੋਣਾ ਚਾਹੀਦਾ ਪਹਿਲਾਂ ਗੁਰਨਾਨਕ ਦੇਵ ਯੂਨੀਵਰਸਿਟੀ ਦਾ ਮੁੱਦਾ ਸਾਹਮਣੇ ਆਇਆ ਸੀ ਜਿੱਥੇ ਉੱਤਰ ਸਾਡੇ ਬਾਰਡਰ ਦੇ ਏਰੀਆ ਦੀ ਜਿਹੜਾ ਸਪੈਸ਼ਲ ਅਰਖਣ ਸੀਗਾ ਉਹਨੂੰ ਖਤਮ ਕੀਤਾ ਗਿਆ ਸੀ ਤੋਂ ਪੰਜਾਬ ਸਰਕਾਰ ਨੂੰ ਵੀ ਇਨ੍ਹਾਂ ਮੁੱਦਿਆਂ ਵੱਲ ਧਿਆਨ ਦੇਣਾ ਚਾਹੀਦਾ ਤੋਂ ਵੱਧ ਤੋਂ ਵੱਧ ਗਿਣਤੀ ਵਿੱਚ ਬਾਰਡਰਾਂ ਤੇ ਲੋਕਾਂ ਨੂੰ ਪਹੁੰਚਣਾ ਚਾਹੀਦਾ ਵਾ ਰਮਨੀਤ ਬਿੱਟੂ ਜੀ ਜਿਵੇਂ ਕਹਿੰਦੇ ਬਾਹਰੋਂ ਫੰਡਿੰਗ ਹੋ ਰਹੀ ਆ ਅਸੀਂ ਕਹਿੰਨੇ ਹਰਮਨੀਤ ਬਿੱਟੂ ਜੀ ਹਿਡਨਬਰਗ ਨੂੰ ਪੁੱਛ ਲਓ ਠੀਕ ਆ ਵੀ ਇਹ ਇਹ ਕਪਲੇ ਦੇਸ਼ ਦੇ ਵਿੱਚ ਕੌਣ ਸਰਕਾਰ ਕਰ ਰਹੀ ਆ ਤੁਹਾਡੀ ਸੇਬੀ ਦੀ ਚੇਅਰਪਰਸਨ ਤੇ ਜਿਵੇਂ ਇਲਜ਼ਾਮ ਲਾਏ ਨੇ ਤਾਂ ਇਹ ਇਹਦਾ ਸਵਾਲਾਂ ਦਾ ਜਵਾਬ ਦੇ ਔਰ ਚੋਣਬਾੰਦ ਦੇ ਵਿੱਚ ਵੇਖੋ ਕਿੰਨਾਂ ਦੀ ਪਾਰਟੀ ਜਿਹੜੀ ਆ ਫੰਡਿੰਗ ਲੈਂਦੀ ਰਹੀ ਆ ਔਰ ਆਹ ਸਾਨੂੰ ਲੱਗਦਾ ਵੀ ਸਾਡੇ ਵਿਰੋਧੀ ਖਾਸ ਕਰਕੇ ਪਾਛਪਾਤ ਆ ਰਹੇ ਆ ਲਗਾਤਾਰ ਮੁਧਿਆ ਨੂੰ ਡੀਰੇਲ ਕਰ ਲਈ ਇਹੋ ਜਿਹੇ ਬਿਆਨ ਦਿੰਦੇ ਰਹਿੰਦੇ ਆ ਇਸ ਨਾਲ ਕਿਸਾਨ ਅੰਦੋਲਨ ਦਾ ਕੁਝ ਵਿਗੜਨ ਵਾਲਾ ਨਹੀਂ ਹੈ